ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਅਸੀਂ ਪਿੰਡ ਕੱਖਾਂਵਾਲੀ ਵਿਖੇ ਪਹੁੰਚੇ ਹੋਏ ਹਾਂ ਕਲੋਨੀਆਂ ਦੇ ਵਿੱਚ। ਇੱਥੇ ਬਹੁਤ ਹੀ ਲੋੜਵੰਦ ਭੈਣ ਜੀ ਹੈ ਜਿਨ੍ਹਾਂ ਨੂੰ ਅ, ਟਰਾਈਸਾਈਕਲ ਦੀ ਸੇਵਾ ਅੱਜ ਦੇਣ ਦੇ ਲਈ ਅਸੀਂ ਪਹੁੰਚੇ ਹਾਂ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਸ ਪਰਿਵਾਰ ਦਾ ਜਿਨ੍ਹਾਂ ਨੇ ਇਹ ਗੁਪਤਦਾਨ ਦਿੱਤਾ। ਮਿਸੀਸਾਗਾ ਤੋਂ ਸਾਡੇ ਬਾਈ ਜੀ ਬਹੁਤ ਹੀ ਰਿਸਪੈਕਟਡ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਰਤ ਕਮਾਈ ਦੇ ਵਿੱਚ ਬਰਕਤ ਪਾਵੇ। ਜਿਨ੍ਹਾਂ ਨੇ ਇਹ ਗੁਪਤਦਾਨ ਦਿੱਤਾ ਉਸ ਰੱਬੀ ਰੂਹ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੇਵਾ ਵੀ ਕੀਤੀ ਹੈ ਇਸ ਭੈਣ ਦੀ, ਜੋ ਇਹ ਭੈਣ ਚੱਲਣ ਫਿਰਨ ਦੇ ਵਿੱਚ ਅਸਮਰਥ ਹੈ, ਉਹਨੂੰ ਟਰਾਈਸਾਈਕਲ ਵੀ ਦਿੱਤਾ ਹੈ ਤੇ ਨਾਲ ਆਪਣਾ ਨਾਮ ਵੀ ਨਹੀਂ ਦੱਸਿਆ। ਇਹੋ ਜਿਹੇ ਲੋਕ ਵੀਰੋ ਬਹੁਤ ਘੱਟ ਮਿਲਦੇ ਹਨ ਅੱਜ ਦੇ ਟਾਈਮ ਦੇ ਵਿੱਚ। ਲੋਕ ਤੁਸੀਂ ਦੇਖਿਆ ਹੀ ਹੈ ਕਿਸ ਤਰ੍ਹਾਂ ਗੁਰੂ ਘਰਾਂ ਦੇ ਪੱਖਿਆਂ ਤੱਕ ਵੀ ਆਪਦੇ ਨਾਮ ਲਿਖਾ ਦਿੰਦੇ ਹੈਗੇ, ਤੇ ਉਹਨਾਂ ਨੇ ਤਾਂ ਇਹ ਭੈਣ ਦੀ ਬਹੁਤ ਵੱਡੀ ਹੈਲਪ ਕੀਤੀ ਹੈ, ਜੋ ਰਾਸ਼ਨ ਦੀ ਸੇਵਾ ਤੇ ਇਹ ਟਰਾਈਸਾਈਕਲ ਦੀ ਸੇਵਾ ਮਿਸੀਸਾਗਾ ਤੋਂ ਸਾਡੇ ਵੀਰ ਵੱਲੋਂ, ਬਾਈ ਜੀ ਵੱਲੋਂ ਕੀਤੀ ਗਈ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਧੰਨਵਾਦ ਕਰਦੇ ਹਾਂ ਸਰਦਾਰ ਕਰਮਜੀਤ ਸਿੰਘ ਗਿੱਲ ਜੀ ਦਾ, ਜਿਨ੍ਹਾਂ ਦੁਆਰਾ ਇਹ ਸੇਵਾ ਪਹੁੰਚੀ ਹੈ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਤੇ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੀ ਹਾਂ ਜੋ ਇੱਥੇ ਪਹੁੰਚੇ ਹੈ, ਤੇ ਆਪਣੇ ਕਰਮਜੀਤ ਸਿੰਘ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਆ।
ਹਾਂਜੀ।
ਇਹ ਰੱਬ ਵਰਗੇ ਸੱਜਣ ਸਾਥੀ ਹੈ ਜਿਹੜੇ ਇੰਨੀ ਸੇਵਾ ਕਰ ਰਹੇ ਆ ਤੇ ਲੋੜਵੰਦਾਂ ਦੀ।
ਹਾਂਜੀ।
ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਮਾਲਕ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ, ਜੋ ਆਪਣੇ ਲੋੜਵੰਦਾਂ ਦੀ ਇਹ ਸੇਵਾ ਕਰਦੇ ਰਹਿਣ।
ਹਾਂਜੀ। ਠੀਕ ਹੈ ਜੀ। ਤੇ ਪਰਿਵਾਰ ਵਿੱਚ ਕੌਣ ਕੌਣ ਹੈ ਭੈਣ ਜੀ, ਕਿਵੇਂ ਗੁਜ਼ਾਰਾ ਚੱਲਦਾ ਪਰਿਵਾਰ ਦਾ?
ਮੇਰੇ ਪਰਿਵਾਰ ਵਿੱਚ, ਹਾਂਜੀ, ਪਰਿਵਾਰ ਵਿੱਚ ਮੇਰੇ ਹਸਬੈਂਡ ਆ, ਉਹ ਵੀ ਮਤਲਬ ਇੱਕ ਪੈਰ ਦਾ ਐਕਸੀਡੈਂਟ ਹੋਇਆ ਹੋਇਆ ਬਾਜ ਤੇ ਛੋਟਾ ਜਿਹਾ ਬੇਟਾ ਹੈਗਾ ਨੌ ਕੁ ਸਾਲ ਦਾ।
ਠੀਕ ਹੈ ਜੀ। ਓਕੇ ਜੀ। ਓਕੇ ਜੀ। ਉਹ ਪੜ੍ਹਦੇ।
ਹਾਂਜੀ, ਤੇ ਘਰ ਵਿੱਚ ਬਸ ਮੈਂ ਹਾਂ ਜੀ ਬਸ।
ਠੀਕ ਹੈ ਜੀ। ਹੁਣ ਬਾਈ ਜੀ ਹੋਰੀ ਤਾਂ ਕੰਮ ਤੇ ਗਏ ਹੋਏ ਆ, ਵੀਰਾ ਸਕੂਲ ਗਿਆ ਹੋਇਆ, ਸੋ ਅੱਜ ਅਸੀਂ ਪਹੁੰਚੇ ਹਾਂ।
ਹਾਂਜੀ, ਬੇਟਾ ਮੇਰਾ ਸਕੂਲੇ ਗਿਆ ਹੋਇਆ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਨੰਬਰ ਕਿਸੇ ਹੋਰ ਲੋੜਵੰਦ ਤੱਕ ਵੀ ਪਹੁੰਚ ਸਕੇ ਤੇ ਜਾਂ ਕਿਸੇ ਦਾਨੀ ਵੀਰ ਤੱਕ ਵੀਡੀਓ ਪਹੁੰਚ ਸਕੇ, ਤਾਂ ਕਿ ਅਸੀਂ ਹੋਰ ਵੀ ਵੱਧ ਤੋਂ ਵੱਧ ਇਹੋ ਜਿਹੇ ਲੋਕਾਂ ਦੀ ਜੋ ਘਰਾਂ ਦੇ ਵਿੱਚ ਬੈਠੇ ਹਨ ਟਰਾਈਸਾਈਕਲ ਤੋਂ ਬਿਨਾਂ ਜੇ ਉਹ, ਤੇ ਉਹਨਾਂ ਤੱਕ ਆਪਣਾ ਇਹ ਨੰਬਰ ਵੱਧ ਤੋਂ ਵੱਧ ਪਹੁੰਚ ਸਕੇ ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਕ ਵਾਰ ਫੇਰ ਸਰਦਾਰ ਕਰਮਜੀਤ ਸਿੰਘ ਗਿੱਲ ਜੀ ਦਾ ਤੇ ਉਸ ਰੱਬੀ ਰੂਹ ਦਾ ਜਿਨ੍ਹਾਂ ਨੇ ਇਹ ਗੁਪਤ ਦਾਨ ਦਿੱਤਾ ਹੈ ਮਿਸੀਸਾਗਾ ਤੋਂ ਤੇ ਟਰਾਈਸਾਈਕਲ ਇੱਥੇ ਦੇਣ ਦੇ ਲਈ ਪਹੁੰਚੇ ਅਸੀਂ।
ਕਰਮਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਆ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।